ਵਾਲੇ ਸੂਟ ਰੀਸਟਾਕ ਹੋ ਚੁੱਕੇ ਨੇ। ਤਿੰਨ ਸੂਟਾਂ ਵਾਲੀ ਆਫਰ ਸੂਟ ਦੁਬਾਰਾ ਤੋਂ ਆ ਚੁੱਕੇ ਤੇ ਕਾਫੀ ਜ਼ਿਆਦਾ ਸਟਾਕ ਆਇਆ ਇਸ ਵਾਰ। ਸੱਠ ਤੋਂ ਸੱਤਰ ਪੀਸ ਨੇ ਜਿਹੜੇ ਵੀਡੀਓ ਦੇ ਵਿੱਚ ਐਡ ਕੀਤੇ ਨੇ। ਸਭ ਦੇ ਕਲਰਸ ਅਲੱਗ-ਅਲੱਗ ਹੋਣਗੇ, ਕਲਰ ਡਿਜ਼ਾਈਨ ਸਭ ਦੇ ਅਲੱਗ ਨੇ। ਢਾਈ ਮੀਟਰ ਦੀ ਸ਼ਰਟ ਹੋਏਗੀ, ਢਾਈ ਮੀਟਰ ਬਾਟਮ ਹੋਏਗੀ। ਤੁਸੀਂ ਆਪਣੀ ਪਸੰਦ ਦੇ ਤਿੰਨ ਸੂਟ ਇਹਨਾਂ ਚੋਂ ਲੈ ਸਕਦੇ ਹੋ, ਤੁਹਾਡੀ ਪਸੰਦ ਦੇ ਹੋਣਗੇ। ਤੁਸੀਂ ਤਿੰਨ ਇੱਕ ਕਲਰ ਦੇ ਵੀ ਲੈ ਸਕਦੇ ਹੋ ਜਾਂ ਤਿੰਨ ਅਲੱਗ-ਅਲੱਗ ਕਲਰ ਦੇ ਵੀ ਲੈ ਸਕਦੇ ਹੋ। ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਣ, ਤੁਸੀਂ ਮੈਨੂੰ ਉਹਨਾਂ ਦੀ ਸਕਰੀਨਸ਼ਾਟ WhatsApp ਤੇ ਪਾ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਪਲੀਜ਼ ਸਾਰੇ ਹੀ ਆਪਾਂ ਇਹਨਾਂ ਦੇ ਵਿੱਚ ਕਲਰ ਐਡ ਕਰ ਦਿੱਤੇ ਨੇ, ਤੁਸੀਂ ਧਿਆਨ ਨਾਲ ਦੇਖ ਕੇ ਇਹਨਾਂ ਵਿੱਚ ਆਪਣਾ ਕਲਰ ਪਸੰਦ ਕਰਕੇ ਮੈਨੂੰ ਜ਼ਰੂਰ ਇੱਥੇ ਭੇਜਣਾ, ਕਿਉਂਕਿ WhatsApp ਤੇ ਦਿਖਾਉਣੇ ਬਹੁਤ ਮੁਸ਼ਕਲ ਹੋ ਜਾਂਦੇ ਨੇ, ਕਲਰਸ ਇੰਨੇ ਜ਼ਿਆਦਾ। ਤਾਂ ਤੁਸੀਂ ਆਪਾਂ ਸਾਰੇ ਹੀ ਕਲਰ ਇਹਦੇ ਵਿੱਚ ਐਡ ਕਰ ਦਿੱਤੇ ਨੇ, ਤੁਸੀਂ ਕੋਈ ਵੀ ਇਹਨਾਂ ਚੋਂ ਤਿੰਨ ਸੂਟ ਬਾਏ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਕੈਮਰਿਕ cotton ਦੇ ਸੂਟ ਹੋਣਗੇ, ਢਾਈ ਢਾਈ ਮੀਟਰ ਦੇ ਵਿਦਆਊਟ ਦੁਪੱਟਾ ਹੋਣਗੇ। ਜੇਕਰ ਤੁਸੀਂ ਸਟਿਚਿੰਗ ਕਰਾਉਣਾ ਚਾਹੁੰਦੇ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਗਿਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਆਨਲਾਈਨ ਹੀ ਹੁੰਦੀ ਆ। ਤੁਸੀਂ ਜਿਵੇਂ ਹੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਤੁਸੀਂ ਤੁਹਾਡਾ ਜਿਹੜਾ ਆਰਡਰ ਬੁੱਕ ਹੋ ਜਾਏਗਾ।